ਇੰਡੀਆ ਇਸ ਵੇਲੇ ਦੁਨੀਆ ਭਰ ਦੇ ਵਿੱਚ ਅ, ਜਿਹੜੇ ਗ੍ਰਾਹਕ ਨੇ ਜਾਂ ਜਿਹੜੇ ਇਨਵੈਸਟਰਸ ਕਿ ਸਾਡੇ ਪੈਸਾ ਲਾਓ, ਇਨਵੈਸਟ ਕਰੋ ਤੁਸੀਂ ਇੰਡੀਆ 'ਚ, ਸਾਡੀ ਇਕਨੋਮੀ ਬੜੀ ਜ਼ਬਰਦਸਤ ਹੈ। ਇਸ ਤਰੀਕੇ ਦੀ ਇੱਕ ਅ, ਫਿਲਮਾਂ ਬਣਾ ਕੇ, ਵਿਜ਼ੂਅਲ ਆਰਟਸ ਦੇ ਜ਼ਰੀਏ ਜਾਂ ਵੱਖ-ਵੱਖ ਤਰੀਕਿਆਂ ਨਾਲ, ਜਿੱਥੇ G ਵੀਹ ਦੇ ਵਿੱਚ, G ਸੱਤ ਦੇ ਵਿੱਚ ਜਾਂ ਵੱਖ-ਵੱਖ ਹੋਰ ਸਮਿਟਸ ਦੇ ਵਿੱਚ, ਸੰਮੇਲਨਾਂ ਦੇ ਵਿੱਚ, ਵਰਲਡ ਸੰਮੇਲਨਾਂ ਦੇ ਵਿੱਚ ਹਿੱਸਾ ਲੈਂਦਾ ਚ- ਇੰਡੀਆ, ਉੱਥੇ ਇੰਡੀਆ ਵੱਲੋਂ ਕੁਝ ਫਿਲਮਾਂ ਬਣਾ ਕੇ ਜਾਂ ਕੁਝ ਆਪਣੇ ਤਰੀਕੇ ਦੇ ਨਾਲ ਜਿਹੜਾ ਹੈ ਉੱਥੋਂ ਦੇ ਲੋਕਾਂ ਨੂੰ ਇੱਕ ਭਰਮ ਜਾਲ ਦੇ ਵਿੱਚ ਫਸਾਇਆ ਜਾਂਦਾ। ਤੇ ਕੋਠੇ ਚੜ੍ਹ ਕੇ ਰੌਲਾ ਪਾਇਆ ਹੋਇਆ ਇੰਡੀਆ ਨੇ ਕਿ ਇਹ ਦੁਨੀਆ ਦੀ ਪੰਜਵੀਂ ਸਭ ਤੋਂ ਵੱਡੀ ਇਕਨੋਮੀ ਹੈ। ਤੇ ਅਮਰੀਕਾ ਵਰਗੇ ਮੁਲਕ ਵੀ ਅਜਿਹਾ ਸਮਝਦੇ ਸਨ ਕਿ ਸਨ ਸਮਝਦੇ ਸੀ ਕਿ ਇੰਡੀਆ ਇੱਕ ਬਹੁਤ ਵੱਡੀ ਇਕਨੋਮੀ ਹੈ। ਪਰ ਕੀ ਹੋ ਗਿਆ? ਇੰਡੀਆ ਦਾਅਵਾ ਕਰਦਾ ਹੈ ਕਿ ਜਲਦੀ ਹੀ ਅਸੀਂ ਤੀਜੇ ਨੰਬਰ ਤੇ ਆ ਜਾਵਾਂਗੇ, ਪਰ ਦੁਨੀਆ ਸਾਰਾ ਕੁਝ ਜਾਣਦੀ ਹੈ ਤੇ ਅਮਰੀਕਾ ਜਾਣਦਾ ਕਿ ਇੰਡੀਆ ਦੀ ਲਿਫਾਫੇਬਾਜ਼ੀ ਆਖਰ ਹੈ ਕੀ ਹੈ। ਮਾਰਕੀਟਿੰਗ ਪੁਆਇੰਟ ਆਫ View ਤੋਂ ਜ- ਜਿਵੇਂ ਇੰਡੀਆ ਗੱਲ ਕਰਦਾ ਅੱਗੇ, ਤੇ ਉਹ ਅਮਰੀਕਾ ਸਮਝਦਾ ਸਾਰਾ ਕੁਝ। ਅਮਰੀਕਾ ਨੇ ਅਧਿਐਨ ਕਰ ਲਿਆ। ਜੇ ਅਮਰੀਕਾ ਟੈਕਨੀਕਲੀ ਬਿਨਾਂ ਕੋਈ ਗੋਲੀ ਚਲਾਏ ਚੀਨ ਦੀ ਸੰਘੀ ਨੂੰ ਫੜਨ ਜਾ ਰਿਹਾ ਹੁਣ, ਤਾਂ ਇਹ ਵੀ ਇੱਕ ਅਮਰੀਕਾ ਦੀ ਜਿਹੜੀ ਘਾਘ ਰਣਨੀਤੀ ਹੈ ਉਹਦਾ ਹਿੱਸਾ। ਤੇ ਇੰਡੀਆ ਤਾਂ ਚੀਨ ਤੋਂ ਕਿ ਮਤਲਬ ਕੋਈ ਮੈਚ ਹੀ ਨਹੀਂ ਹੈਗਾ ਇਕਨੋਮੀ ਨੂੰ ਲੈ ਕੇ। ਸੋ ਇਹ ਇਸ ਸੰਬੰਧ ਦੇ ਵਿੱਚ ਅਸੀਂ ਕਹਿੰਦੇ ਕਿ ਰੋਡ ਟੂ ਖਾਲਿਸਤਾਨ, ਕਿ ਇਹ ਜਿਹੜੇ ਇੰਡੀਅਨ ਲੋਕ ਨੇ ਜਾਂ ਇੰਡੀਅਨ ਏਜੰਸੀਆਂ ਦੇ ਬੰਦੇ ਨੇ, ਉਹ ਭਾਵੇਂ ਜੋ ਮਰਜ਼ੀ ਕਰ ਲੈਣ, ਦੇਖ ਰਹੇ ਨੇ ਉਹ ਵੀ ਪ੍ਰੋਗਰਾਮ। ਜਦੋਂ ਉਹ ਕਿਸੇ ਵੀ ਸ- ਖਾਲਿਸਤਾਨੀ ਜਾਂ ਖਾਲਿਸਤਾਨ ਦੀ ਜੰਗ ਦੇ ਵਿੱਚ ਜਿਹੜਾ ਵਿਅਕਤੀ ਹਿੱਸਾ ਲੈ ਚੁੱਕਿਆ, ਹੁਣ ਬਜ਼ੁਰਗ ਹੋ ਚੁੱਕਿਆ, ਉਸ ਨੂੰ ਦਬਾ ਕੇ ਉਹ ਸਟੇਟਮੈਂਟ ਦਵਾਉਂਦੇ ਨੇ ਗੁਰਪਤਵੰਤ ਸਿੰਘ ਪੰਨੂ ਬਾਰੇ, ਖਾਲਿਸਤਾਨ ਬਾਰੇ ਜਾਂ ਖਾਲਿਸਤਾਨ ਦੀ ਜੰਗ ਬਾਰੇ, ਤਾਂ ਸਾਨੂੰ ਇੱਥੇ ਦੂਰ ਬੈਠਿਆਂ ਨੂੰ ਸਮਝ ਲੱਗ ਜਾਂਦੀ ਹੈ। ਤੁਹਾਨੂੰ ਵੀ ਆਸਾਨੀ ਦੇ ਨਾਲ ਸਮਝ ਲੱਗ ਜਾਣੀ ਚਾਹੀਦੀ ਹੈ ਕਿ ਇਹਦਾ ਕਾਰਨ ਕੀ ਹੈ। ਇਹ ਸਿੱਧੇ ਸਿੱਧੇ ਜਿਹੜੇ ਸਾਡੇ ਅ, ਕਦਮ ਨੇ ਉਧਰ ਨੂੰ ਵਧ ਰਹੇ ਨੇ ਜਿਹੜੇ, ਇਹ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੇ ਸਿੱਧੇ ਤੌਰ ਦੇ ਉੱਤੇ।